ਇਤਿਹਾਸ ਵਿੱਚ ਇਹਨੂੰ ਵੱਡੇ ਘਰ ਵੀ ਲਿਖਿਆ ਹੈ।
ਹੋ ਗਿਆ। ਇੱਥੋਂ ਦੇ ਮਿਸਤਰੀ ਸਿੰਘਾਂ ਦਾ ਪਰਿਵਾਰ ਸੀ ਬਾਬਾ ਅਕਲ ਜੀ।
ਅੱਛਾ ਜੀ।
ਤੇ
ਉਸ ਬੀਬੀ ਦੀਆਂ ਅਰਦਾਸਾਂ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਰੁਕੇ।
ਵੱਡਾ ਉਹ ਕਹਿੰਦੇ ਵੀ ਪਿਤਾ ਜੀ ਇਹ ਸੰਜੋਗ ਤਾਂ ਧੁਰੋਂ ਪ੍ਰਮਾਤਮਾ ਨੇ ਬਣਾਏ ਨੇ।
ਡੋਲੀ ਵਿੱਚ ਬੈਠੀ ਜਾ ਰਹੀ ਸੀ ਤੇ ਉਹਨੇ ਜਿਹੜੇ ਕੁਹਾਰ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਸਾਰੇ ਗਹਿਣੇ ਲੈ ਲਵੋ, ਪਰ ਮੇਰੀ ਇੱਕ ਬੇਨਤੀ ਮੰਨ ਲਵੋ ਵੀ ਉਹ ਸਾਹਮਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ
ਤੇ ਮਹਾਰਾਜ ਕਹਿੰਦੇ ਵੀ ਚਾਂਦੀ ਵਰਗਾ ਪੁੱਤਰ ਹੋਊਗਾ ਤੁਹਾਡੇ। ਮਹਾਰਾਜ ਨੇ ਫਿਰ ਉਹਨਾਂ ਨੂੰ ਆਖਿਆ ਵੀ ਤੁਹਾਡੇ ਨਾਂ ਤੇ ਨਗਰ ਵਸਣਗੇ ਤੇ ਭਾਈ ਰੂਪੇ ਦੀਆਂ ਅੱਗੇ ਪੀੜ੍ਹੀਆਂ ਦੇ ਨਾਮ ਤੇ ਵੀ ਭਾਈ ਰੂਪਾ, ਭਾਈ ਭਗਤਾ, ਸਾਰੇ ਜਿਹੜੇ ਅਗਲੇ ਨਗਰ ਨੇ ਨਾ ਜੀ, ਭਾਈ ਕੇ ਸਾਰੇ ਨਗਰ।
ਭਾਈ ਕੇ ਨਗਰ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਪਹੁੰਚ ਗਿਆ ਹੈ ਪਿੰਡ ਵੱਡਾ ਘਰ, ਜ਼ਿਲ੍ਹਾ ਮੋਗਾ ਵਿਖੇ। ਇਤਿਹਾਸ ਵਿੱਚ ਇਹਨੂੰ ਵੱਡੇ ਘਰ ਵੀ ਲਿਖਿਆ ਹੈ ਤੇ ਇੱਥੇ ਜੋ ਮੀਲ ਪੱਥਰ ਲੱਗੇ ਹੋਏ ਹਨ ਉਹਨਾਂ ਤੇ ਵੱਡਾ ਘਰ ਲਿਖਿਆ ਹੋਇਆ ਹੈ। ਇਸ ਨਗਰ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਹਨ। ਇਸ ਸਥਾਨ ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ 6ਵੀਂ। ਸੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਕੁਝ ਸਮਾਂ ਉਤਾਰਾ ਕੀਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਨੰਨ ਪਿਆਰੇ ਗੁਰਸਿੱਖ ਬਾਬਾ ਆਕਲ ਜੀ ਇਸ ਨਗਰ ਦੇ ਨਿਵਾਸੀ ਸਨ ਤੇ ਉਹਨਾਂ ਦੀ ਬੇਟੀ ਬੀਬੀ ਸੂਰਤੀ ਜੀ, ਜੋ ਕਿ ਸਖੀ ਸਰਵਰੀਆਂ ਦੇ ਪਰਿਵਾਰ ਵਿੱਚ ਵਿਆਹੀ ਗਈ, ਉਸ ਬੀਬੀ ਦੀਆਂ ਅਰਦਾਸਾਂ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਰੁਕੇ ਅਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਲਗਾਇਆ ਹੋਇਆ ਸੀ। ਕੀਰਤਨ ਹੋ ਰਿਹਾ ਸੀ, ਸੰਗਤਾਂ ਬੈਠੀਆਂ ਸਨ, ਸੂਰਬੀਰ ਯੋਧੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਸਨ ਤੇ ਉਸ ਬੀਬੀ ਨੇ ਡੋਲੀ ਵਿੱਚ ਬੈਠੀ ਜਾ ਰਹੀ ਸੀ ਤੇ ਉਹਨੇ ਜਿਹੜੇ ਕੁਹਾਰ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਸਾਰੇ ਗਹਿਣੇ ਲੈ ਲਵੋ, ਪਰ ਮੇਰੀ ਇੱਕ ਬੇਨਤੀ ਮੰਨ ਲਵੋ ਵੀ ਉਹ ਸਾਹਮਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਦੀਵਾਨ ਲੱਗਿਆ ਹੋਇਆ ਹੈ, ਵੀ ਮੈਨੂੰ ਉੱਥੇ ਇੱਕ ਵਾਰ ਲੈ ਚੱਲੋ। ਅਤੇ ਉਹ ਕੁਹਾਰ ਬੀਬੀ ਦੀ ਬੇਨਤੀ ਮੰਨ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲ ਨੂੰ ਉਹਨਾਂ ਨੇ ਡੋਲੀ ਦਾ ਰੁਖ ਕੀਤਾ ਤੇ ਇਸ ਸਥਾਨ ਤੇ ਆ ਕੇ ਉਸ ਬੀਬੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰਾ ਵਿਆਹ ਹੋ ਗਿਆ ਸਖੀ ਸਰਵਰੀਆਂ ਦੇ ਘਰ ਦੇ ਵਿੱਚ, ਕਿਰਪਾ ਕਰੋ ਤੁਸੀਂ ਸੱਚੇ ਪਾਤਸ਼ਾਹ ਜੀ ਸਾਡੇ ਘਰ ਵੀ ਸਿੱਖੀ ਦੀ ਦਾਤ ਬਖਸ਼ੋ। ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸ ਉਹ ਬੀਬੀ ਆਈ ਤੇ ਬਾਅਦ ਵਿੱਚ ਉਹਨਾਂ ਦਾ ਪਤੀ ਵੀ ਇਸ ਸਥਾਨ ਤੇ ਪਹੁੰਚਿਆ, ਜੋ ਕਿ ਕ੍ਰੋਧਿਤ ਹੋ ਕੇ ਆਪਣੀ ਘਰਵਾਲੀ ਦੇ ਉੱਪਰ ਹੱਥ ਚੱਕਣ ਲੱਗਿਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੀ ਨਜ਼ਰ ਭਰੀ ਦ੍ਰਿਸ਼ਟੀ ਉਸ ਦੇ ਉੱਪਰ ਕੀਤੀ ਕਿ ਉਸ ਦਾ ਕੁਝ ਹੀ ਪਲਾਂ ਵਿੱਚ ਮਨ ਬਦਲ ਗਿਆ, ਜੋ ਕਿ ਇੱਕ ਕੱਟੜ ਸਖੀ ਸਰਵਰ ਨੂੰ ਮੰਨਣ ਵਾਲਾ ਸੀ, ਕੁਝ ਹੀ ਪਲਾਂ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਮੁਰੀਦ ਹੋ ਗਿਆ, ਗੁਰੂ ਦਾ ਸਿੱਖ ਬਣ ਗਿਆ।
ਸੋ ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਦਾਸ ਹੁਣ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਵੇਗਾ ਅਤੇ ਨਾਲ ਜੋ ਇਤਿਹਾਸ ਇੱਥੇ ਲਿਖਿਆ ਹੋਇਆ ਹੈ ਉਹ ਪੜ੍ਹ ਕੇ ਸੁਣਾਵੇਗਾ। ਇਸ ਤੋਂ ਬਿਨਾਂ ਜੋ ਵੀ ਗੁਰਸਿੱਖ ਆਪਾਂ ਨੂੰ ਮਿਲਣਗੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਆਓ ਹੁਣ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੀਏ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੇ ਸਮਾਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ।
ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਜੋ ਹਜ਼ੂਰੀ ਰਾਗੀ ਹਨ BHAI HARMANDEEP SINGH JI, ਉਹ ਮੌਜੂਦ ਹਨ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਪਾਸੋਂ ਇਸ ਸਥਾਨ ਦੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਨਿਭਾਉਂਦਿਆਂ ਨੂੰ?
ਮੈਨੂੰ ਤਕਰੀਬਨ 4 ਸਾਲ ਹੋ ਗਏ ਜੀ ਇੱਥੇ ਸੇਵਾ ਨਿਭਾਉਂਦੇ।
ਆਪ ਜੀ ਦਾ ਨਗਰ ਕਿਹੜਾ ਜੀ?
ਮੇਰਾ ਨਗਰ ਰਸੂਲਪੁਰ ਮੱਲਾ ਜੀ।
ਅੱਛਾ, ਠੀਕ ਹੈ।
ਹਾਂਜੀ, ਪਰ 4 ਸਾਲ ਤੋਂ ਇੱਥੇ ਸੇਵਾ ਨਿਭਾਉਂਦੇ ਹਾਂ ਜੀ।
ਅੱਛਾ ਅੱਛਾ ਅੱਛਾ
ਤੇ ਰਿਸ਼ਤੇਦਾਰੀ ਆਉਣ ਕਰਕੇ ਤਕਰੀਬਨ ਜੁੜੇ ਤਾਂ ਅਸੀਂ 17-18 ਸਾਲ ਤੋਂ ਇਸ ਨਗਰ ਦੇ ਨਾਲ ਜੁੜੇ ਹੋਏ ਹਾਂ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ,
ਹਾਂਜੀ ਹਾਂਜੀ, ਰਿਸ਼ਤੇਦਾਰੀ ਹੋ ਇੱਥੇ ਮਾਸੀ ਜੀ ਨੇ, ਇਸ ਕਰਕੇ ਸਾਡਾ ਆਉਣਾ ਜਾਣਾ ਇੱਥੇ ਬਣਿਆ ਰਹਿੰਦਾ ਹੈ।
ਠੀਕ ਹੈ, ਠੀਕ ਹੈ,
ਤੇ ਉਦੋਂ ਦੇ ਜਾਣੀ ਦੀ ਇਸ ਗੁਰੂ ਘਰ ਬਾਰੇ ਵੀ ਤੇ ਇਸ ਨਗਰ ਬਾਰੇ ਵੀ ਜਾਣਦੇ ਹਾਂ।
ਠੀਕ ਹੈ।
ਹਾਂਜੀ
ਅੱਛਾ, ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਆਏ ਹਨ ਤੇ ਉਹਦਾ ਜੋ ਇਤਿਹਾਸ ਹੈ ਆਪ ਜੀ ਨੂੰ ਇਸ ਨਗਰ ਨਿਵਾਸੀਆਂ ਤੋਂ ਪਤਾ ਲੱਗਿਆ ਜਾਂ ਆਪ ਜੀ ਨੇ ਕੋਈ ਹੋਰ ਕਿਤਾਬਾਂ ਚੋਂ ਖੋਜ ਕੀਤੀ ਹੈ, ਉਹ ਸੰਗਤਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ ਹਾਂ, ਕਿਤਾਬਾਂ ਦੇ ਵਿੱਚ ਵੀ, ਇਤਿਹਾਸ ਦੇ ਵਿੱਚ ਵੀ ਆਪਣਾ ਜ਼ਿਕਰ ਆਉਂਦਾ ਜੀ।
ਜੀ
ਜਦੋਂ ਇੱਥੋਂ ਬਾਰੇ ਆਪਾਂ ਨੂੰ ਪਤਾ ਲੱਗਿਆ, ਨਗਰ ਨਿਵਾਸੀਆਂ ਤੋਂ ਵੀ ਪਤਾ ਲੱਗਿਆ, ਫਿਰ ਇਤਿਹਾਸ 'ਚੋਂ ਵੀ ਥੋੜ੍ਹਾ ਖੋਜਿਆ ਤੇ ਉੱਥੋਂ ਵੀ ਪਤਾ ਲੱਗਿਆ ਜੀ।
ਜੀ ਜੀ ਜੀ।
ਜਿਹੜਾ ਇਸ ਨਗਰ ਦਾ ਇਤਿਹਾਸ ਹੈ ਨਾ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਡਰੋਲੀ ਆਏ ਸੀ ਮਹਾਰਾਜ, ਇੱਥੋਂ ਭਾਈ ਕੀ ਡਰੋਲੀ ਨਾਲ ਹੀ ਹੈ, ਹਾਂਜੀ ਡਰੋਲੀ ਭਾਈ, ਤੇ ਉੱਥੇ ਮਹਾਰਾਜ ਨੇ ਬਾਬਾ ਬਿਧੀ ਚੰਦ ਜੀ ਨੂੰ ਸੇਵਾ ਲਾਈ ਸੀ ਜਦੋਂ ਘੋੜੇ ਲੈ ਕੇ ਆਉਣ ਦੀ।
ਹਾਂਜੀ ਹਾਂਜੀ ਹਾਂਜੀ, ਡਰੋਲੀ ਪਾਈ। ਹਾਂਜੀ ਜੀ ਜੀ ਜੀ
ਹਾਂਜੀ, ਤੇ ਉਦੋਂ ਮਹਾਰਾਜ ਇੱਥੇ ਜਿਹੜਾ ਇੱਥੇ ਕੌਤਕ ਵਰਤਾਇਆ ਮਹਾਰਾਜ ਨੇ, ਉਹ 1650 ਬਿਕਰਮੀ ਦੇ ਵਿੱਚ ਤਕਰੀਬਨ, ਇਤਿਹਾਸ ਦੇ ਵਿੱਚ ਪੂਰਨ ਤਰੀਕ ਨਹੀਂ ਮਿਲਦੀ, 1650 ਬਿਕਰਮੀ ਦੱਸਿਆ ਜਾਂਦਾ ਵੀ ਇੱਥੋਂ ਦੇ ਰਹਿਣ ਵਾਲੇ ਬਾਬਾ ਆਕਲ ਜੀ ਇਸ ਨਗਰ ਦੇ ਵਸਨੀਕ ਸੀ, ਵੱਡਾ ਘਰ ਦੇ, ਵੱਡਾ ਘਰ ਨਗਰ ਦੇ ਰਹਿਣ ਵਾਲੇ ਬਾਬਾ ਆਕਲ ਜੀ, ਉਹਨਾਂ ਦੇ ਘਰ ਜਿਹੜੇ ਬੀਬੀ ਸੂਰਤੀ ਜੀ 1650 ਬਿਕਰਮੀ ਨੂੰ ਬਾਬਾ ਆਕਲ ਜੀ ਦੇ ਗ੍ਰਹਿ ਵਿਖੇ ਜਨਮ ਲੈਂਦੇ ਆ ਵੱਡੇ ਘਰ ਦੇ ਵਿੱਚ।
ਜੀ। ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ,
ਤੇ ਬਾਬਾ ਜਿਹੜੇ ਆਕਲ ਜੀ ਸਨ, ਉਹ ਬੜੇ ਗੁਰਮੁਖ, ਇਹ ਕਹਿ ਲਓ ਵੀ ਗੁਰੂ ਰਾਮਦਾਸ ਅਮਰਦਾਸ ਸਾਹਿਬ ਮਹਾਰਾਜ, ਗੁਰੂ ਰਾਮਦਾਸ ਸਾਹਿਬ ਮਹਾਰਾਜ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਇਹਨਾਂ ਤਿੰਨਾਂ ਪਾਤਸ਼ਾਹੀਆਂ ਦੀ ਸੇਵਾ ਉਹਨਾਂ ਨੇ ਕੀਤੀ।
ਹਾਂਜੀ। ਹਾਂਜੀ। ਅੱਛਾ ਜੀ।
ਫੇਰ ਚੌਥੀ ਜਿਹੜੀ ਪਾਤਸ਼ਾਹੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਦੋਂ ਬਾਅਦ ਦੇ ਵਿੱਚ ਜਾਣੀ ਦੀ ਚਾਰ ਪਾਤਸ਼ਾਹੀਆਂ ਦੀ ਸੇਵਾ ਉਹਨਾਂ ਦੇ ਹਿੱਸੇ ਇਤਿਹਾਸ ਦੇ ਵਿੱਚ ਲਿਖਿਆ ਆਇਆ।
ਹਾਂਜੀ। ਹਾਂਜੀ ਹਾਂਜੀ। ਬਾਬਾ ਆਕਲ ਜੀ।
ਕਈਆਂ ਬਾਬਾ ਆਕਲ ਜੀ ਦੇ ਹਿੱਸੇ ਆਈ, ਕਈਆਂ ਇਤਿਹਾਸਕਾਰਾਂ ਨੇ ਲਿਖਿਆ ਵੀ ਤਿੰਨ ਪਾਤਸ਼ਾਹੀਆਂ ਦੀ, ਕਈਆਂ ਨੇ ਚਾਰਾਂ ਦੀ।
ਠੀਕ ਹੈ। ਠੀਕ ਹੈ। ਠੀਕ ਹੈ।
ਆਪਾਂ ਮੰਨ ਕੇ ਚੱਲੀਏ ਵੀ ਗੁਰੂ ਰਾਮਦਾਸ ਸਾਹਿਬ ਮਹਾਰਾਜ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਵੀ ਬਾਬਾ ਆਕਲ ਜੀ ਨੇ ਕੀਤੇ ਤੇ ਉਹਨਾਂ ਦੀ ਸੇਵਾ ਵੀ ਕਰਦੇ ਰਹੇ।
ਜੀ। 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 ਜੀ।
ਬੜੇ ਗੁਰਮੁਖ ਸੀ, ਗੁਰੂ ਰਾਮਦਾਸ ਮਹਾਰਾਜ ਪਾਸੋਂ ਸਿੱਖੀ ਉਹਨਾਂ ਨੇ ਲਈ ਤੇ ਘਰ ਦੇ ਵਿੱਚ ਸਿੱਖੀ ਦੀ ਰੀਤ ਸੀ।
ਜੀ। ਜੀ। ਜੀ।
ਬੀਬੀ ਸੂਰਤੀ ਜੀ ਵੀ ਜੁੜੇ ਹੋਏ ਸੀ ਗੁਰੂ ਘਰ ਦੇ ਨਾਲ,
ਅੱਛਾ, ਬਾਬਾ ਆਕਲ ਜੀ ਇਸ ਨਗਰ ਦੇ ਮੂਲ ਨਿਵਾਸੀ ਸਨ?
ਮੂਲ ਨਿਵਾਸੀ ਸੀਗੇ ਜੀ ਇੱਥੋਂ ਦੇ।
ਠੀਕ ਹੈ।
ਬੀਬੀ ਸੂਰਤੀ ਜੀ ਵੀ ਉਹਨਾਂ ਦੀ ਪੁੱਤਰੀ।
ਅੱਛਾ ਜੀ।
ਤੇ ਉਹਦਾ ਜਦੋਂ ਫਿਰ ਵਿਆਹ ਰੱਖਿਆ ਜਾਂਦਾ ਨਾ ਜੀ, ਉਹ ਵਿਆਹ ਰੱਖਿਆ ਜਾਂਦਾ ਜਿਹੜਾ, ਉਹ ਇੱਕ ਗ੍ਰੰਥ ਦੇ ਵਿੱਚ ਬਚਨ ਵੀ ਆਉਂਦੇ ਆ,
ਹਾਂਜੀ। ਹਾਂਜੀ।
ਸਖੀ ਸਰਵਰ ਸੇਬ ਕਮਾਏ।
ਜੀ।
ਅੱਗੇ ਫਿਰ ਜਿਹੜਾ ਬਾਬਾ ਸਾਧੂ ਜੀ ਜਿਨ੍ਹਾਂ ਦੇ ਨਾਲ ਬੀਬੀ ਸੂਰਤੀ ਦਾ ਰਿਸ਼ਤਾ ਰੱਖਿਆ ਗਿਆ, ਵਰ ਲੱਭਿਆ ਗਿਆ, ਉਹਨਾਂ ਦਾ ਨਾਮ ਆਉਂਦਾ ਹੈ ਵੀ ਉਹਨਾਂ ਦੇ ਨਾਲ ਉਹਨਾਂ ਦਾ ਵਿਆਹ ਰੱਖਿਆ ਗਿਆ।
ਜੀ। ਜੀ। ਅੱਛਾ ਜੀ।
ਉਹਦਾ ਨਾਮ ਬਕਾਇਦਾ ਉਸ ਗ੍ਰੰਥ ਦੇ ਵਿੱਚ, ਪੁਰਾਤਨ ਗ੍ਰੰਥ ਦੇ ਵਿੱਚ ਆਉਂਦਾ ਹੈ।
ਜੀ।
ਤੇ ਉਸ ਗ੍ਰੰਥ ਦੇ ਵਿੱਚ ਫਿਰ ਇਹ ਵੀ ਲਿਖਿਆ ਹੈ ਔਰ ਇੱਥੋਂ ਦੇ ਵਸਨੀਕਾਂ ਪਾਸੋਂ ਵੀ ਆਪਾਂ ਨੂੰ ਪਤਾ ਲੱਗਿਆ ਹੈ, ਜੋ ਇੱਥੋਂ ਦਾ ਪੁਰਾਤਨ ਇਤਿਹਾਸ ਇਹਨਾਂ ਨੇ ਵੀ ਲੱਭ ਕੇ ਖੋਜ ਕਰਕੇ ਲਿਆਂਦਾ ਹੈ ਵੀ ਫਿਰ ਬੀਬੀ ਸੂਰਤੀ ਦਾ ਜਦੋਂ ਸਖੀ ਸਰਵਰੀਆਂ ਨੂੰ ਮੰਨਣ ਵਾਲਿਆਂ ਦੇ ਘਰ ਵਿਆਹ ਕਰ ਦਿੱਤਾ ਜਾਂਦਾ, ਰਿਸ਼ਤਾ ਕਰ ਦਿੱਤਾ ਜਾਂਦਾ, ਪਹਿਲਾਂ ਬਾਬਾ ਅਕਲ ਜੀ ਨੂੰ ਨਹੀਂ ਪਤਾ ਹੁੰਦਾ, ਪਰ ਜਦੋਂ ਰਿਸ਼ਤਾ ਹੋ ਜਾਂਦਾ, ਕਿਉਂਕਿ ਲਾਗੀ ਕਰਦੇ ਸੀ ਜੀ ਉਹਨਾਂ ਸਮਿਆਂ ਦੇ ਵਿੱਚ, ਲਾਗੀ ਜਦੋਂ ਕਰ ਆਉਂਦਾ ਰਿਸ਼ਤਾ ਤੇ ਬਾਅਦ ਦੇ ਵਿੱਚ ਆ ਕੇ ਜਦੋਂ ਪਤਾ ਲੱਗਦਾ ਹੈ ਤੇ ਬੀਬੀ ਸੂਰਤੀ ਜੀ ਨੂੰ ਕਹਿੰਦੇ ਆ ਬਾਬਾ ਆਕਲ ਜੀ ਵੀ ਮੇਥੋਂ ਬੜਾ ਵੱਡਾ ਗੁਨਾਹ ਹੋ ਗਿਆ, ਵੀ ਮੈਂ ਇੱਥੋਂ ਤਾਂ ਇਦਾਂ ਕਰਕੇ ਵੀ ਆਪਾਂ ਗੁਰੂ ਘਰ ਦੇ ਨਾਲ ਜੁੜੇ ਹੋਏ ਆ, ਪਰ ਮੈਂ ਜਿਹੜਾ ਤੇਰਾ ਰਿਸ਼ਤਾ ਹੈ ਵੀ ਉਹ ਸਖੀ ਸਰਵਰੀਆਂ ਦੇ ਘਰ ਕਰਿਆ ਹੈ, ਵੀ ਮੇਥੋਂ ਬੜਾ ਵੱਡਾ।
ਜੀ। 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 ਹਾਂਜੀ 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 ਹਾਂਜੀ। ਜੀ। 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 ਹੂੰ ਹੂੰ।
ਉਹ ਕਹਿੰਦੇ ਵੀ ਪਿਤਾ ਜੀ ਇਹ ਸੰਜੋਗ ਤਾਂ ਧੁਰੋਂ ਪ੍ਰਮਾਤਮਾ ਨੇ ਬਣਾਏ ਨੇ, ਆਪਾਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਘਰ ਨਾਲ, ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਘਰ ਨਾਲ ਜੁੜੇ ਹੋਏ ਆ, ਵੀ ਮਹਾਰਾਜ ਆਪੇ ਮਿਹਰ ਕਰਨਗੇ ਵੀ ਤੁਸੀਂ ਆਪਣੇ ਮਨੋਂ ਤਾਂ ਕੋਈ ਮੇਰਾ ਮਾੜਾ ਨਹੀਂ ਨਾ ਲੋਚਿਆ, ਵੀ ਇਹ ਕਰਤੇ ਦੀ ਖੇਡ।
ਜੀ। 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 ਜੀ।
ਉਸੇ ਦਿਨ ਤੋਂ ਬੀਬੀ ਸੂਰਤੀ ਜੀ ਅਰਦਾਸ ਬੇਨਤੀ ਕਰਨ ਲੱਗ ਗਏ ਵੀ ਮਹਾਰਾਜ ਵੀ ਮੈਂ ਐਸੇ ਘਰ 'ਚ ਨਹੀਂ ਜਾ ਸਕਦੀ, ਉਹਨਾਂ ਨੇ ਮੈਨੂੰ ਵਰਜਣਾ ਹੈ, ਮੈਨੂੰ ਤੇਰੇ ਦਰ ਤੇ ਨਹੀਂ ਆਉਣ ਦੇਣਾ।
ਜੀ।
ਉਹ ਕਿਉਂਕਿ ਸਖੀ ਸਰਵਰੀਆਂ ਨੂੰ ਮੰਨਣ ਵਾਲੇ ਜਿਹੜੇ ਨੇ ਉਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਨਹੀਂ ਸਨ ਜਾਂਦੇ।
ਹਾਂਜੀ। ਜੀ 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 ਜੀ।
ਇਹ ਆ ਫਰਕ ਨੇ, ਉਹਨਾਂ ਦਾ ਮੰਨਣਾ ਹੋਰ ਹੈ, ਆਪਣੀਆਂ ਮਰਜ਼ਾਦਾ ਹੋਰ ਨੇ।
ਹਾਂ, ਬਿਲਕੁਲ। ਜੀ ਜੀ।
ਔਰ ਉਸ ਵਕਤ ਨਾ ਫਿਰ ਬੀਬੀ ਸੂਰਤੀ ਜੀ ਨੇ ਜਦੋਂ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਮਹਾਰਾਜ ਡਰੋਲੀ ਨਗਰ ਆਏ ਹੋਏ ਸੀ।
ਜੀ।
ਫਿਰ ਜਦੋਂ ਬੀਬੀ ਸੂਰਤੀ ਦਾ ਵਿਆਹ ਹੁੰਦਾ ਹੈ, ਬਰਾਤ ਲੈ ਕੇ ਆਉਂਦੇ ਆ ਭਾਈ ਸਾਧੂ,
ਹਾਂਜੀ। ਹਾਂਜੀ।
ਫਿਰ ਜਦੋਂ ਇੱਥੋਂ ਜਾਂਦੇ ਆ ਨਾ ਤੇ ਇਸ ਜਗ੍ਹਾ ਆਂਦੇ ਵੀ ਆਸਾ ਜੀ ਦੀ ਵਾਰ ਦਾ ਮਹਾਰਾਜ ਨੇ ਦੀਵਾਨ ਲਗਾਇਆ ਹੋਇਆ ਸੀ, ਆਸਾ ਜੀ ਦੀ ਵਾਰ ਪੜ੍ਹ ਰਹੇ ਸੀ ਮਹਾਰਾਜ ਸੱਚੇ ਪਾਤਸ਼ਾਹ ਹਾਂਜੀ, ਇਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਹੋਏ ਸਨ।
ਇਸ ਸਥਾਨ ਤੇ। ਸ੍ਰੀ ਗੁਰੂ ਹਰਗੋਬਿੰਦ ਅੱਛਾ ਅੱਛਾ।
ਉਸ ਵਕਤ ਫਿਰ ਜਦੋਂ ਦੀਵਾਨ ਲਗਾਇਆ ਹੋਇਆ ਲੰਘਣ ਲੱਗੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਖੇਡ ਵਰਤਾਈ। ਫਿਰ ਬੀਬੀ ਦੇ ਕੰਨਾਂ 'ਚ ਆਵਾਜ਼ ਪਈ, ਉਹਨੇ ਫਿਰ ਕੁਹਾਰਾਂ ਨੂੰ ਕਿਹਾ ਵੀ ਚਾਹੇ ਮੁੰਦੀਆਂ ਛੱਲੇ ਆ ਮੇਰੇ ਸਾਰੇ ਲੈ ਲਓ, ਵੀ ਇੱਕ ਵਾਰੀ ਮੈਨੂੰ ਦਰਸ਼ਨ ਕਰ ਆਉਣ ਦਿਓ। ਉਹ ਆਖੇ ਵੀ ਬੀਬੀ ਇਹ ਉਲਟ ਨੇ ਬਾਬਾ ਸਾਧੂ ਜੀ ਸਖੀ ਸਰਵਰ ਨੂੰ ਮੰਨਣ ਵਾਲੇ ਨੇ, ਵੀ ਪਰ ਜੇ ਤੂੰ ਕਹਿੰਨੀ ਹੈ ਧੀ ਹੈ ਸਾਡੀ ਬੇਟੀ ਹੈ, ਚੱਲ ਤੂੰ ਦਰਸ਼ਨ ਕਰਿਆ। ਜਦੋਂ ਉਹਨਾਂ ਨੇ ਫਿਰ ਦਰਸ਼ਨ ਕਰਨ ਦੇ ਲਈ ਭੇਜਿਆ ਨਾ ਜੀ, ਨਾਲ ਹੀ ਬਾਬਾ ਸਾਧੂ ਜੀ ਪਿੱਛੇ ਗਏ ਤੇ ਬੜੇ ਕ੍ਰੋਧਵਾਨ ਹੋਏ ਜੀ। ਜਦੋਂ ਕ੍ਰੋਧਵਾਨ ਹੋ ਕੇ ਕਹਿੰਦੇ ਬੀਬੀ ਸੂਰਤੀ ਦੇ ਉੱਪਰ ਹੱਥ ਚੱਕਣ ਲੱਗੇ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਦਾਂ ਕਰਕੇ ਹੱਥ ਕੀਤਾ, ਉੱਥੇ ਬਾਬਾ ਸਾਧੂ ਜੀ ਖੜੇ ਖੜੇ ਇਦਾਂ ਪੱਥਰ ਹੋ ਗਏ, ਰੁਕ ਗਏ।
ਅੱਛਾ।
ਉਹਨਾਂ ਤੋਂ ਬੀਬੀ ਸੂਰਤੀ ਦੇ ਉੱਪਰ ਹੱਥ ਨਾ ਚੱਕਿਆ ਗਿਆ। ਜਦੋਂ ਉਹਨਾਂ ਨੇ ਅਸੀਂ ਕਲਾ ਵੇਖੀ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨੇਤਰਾਂ ਦੇ ਵਿੱਚ ਅੱਖਾਂ ਦੇ ਵਿੱਚ ਅੱਖਾਂ ਪਈਆਂ, ਭਾਈ ਸਾਧੂ ਸਿੰਘ ਦੀ ਵਿਰਤੀ ਅੰਦਰੋਂ ਮਹਾਰਾਜ ਨੇ ਹਿਰਦਾ ਹੀ ਪਰਿਵਰਤਨ ਕਰ ਦਿੱਤਾ, ਮਹਾਰਾਜ ਦੇ ਚਰਨਾਂ ਤੇ ਡਿੱਗ ਪਏ।
ਵਾਹਿਗੁਰੂ।
ਹੁਣ ਜਿਹੜੇ ਸਖੀ ਸਰਵਰੀਆਂ ਨੂੰ ਮੰਨਣ ਵਾਲਾ ਸੀ ਬਾਬਾ ਸਾਧੂ, ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠਾ ਕਹਿੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਵੀ ਆਪਣੇ ਚਰਨਾਂ ਨਾਲ ਲਾ ਲਓ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮਿਹਰਾਂ ਦੀਆਂ ਨਜ਼ਰਾਂ ਨਾਲ ਹੀ ਖੇਡ ਵਰਤਾ ਦਿੱਤੀ ਜੀ।
ਜੀ ਜੀ।
ਔਰ ਬੀਬੀ ਸੂਰਤੀ ਦੀਆਂ ਅਰਦਾਸਾਂ ਦਾ ਫਲ ਜਿਹੜੀਆਂ ਉਹਨੇ ਉਸ ਸਮੇਂ ਤੋਂ ਲੈ ਕੇ ਉਦੋਂ ਤੱਕ ਵਿਆਹ ਤੱਕ ਕੀਤੀਆਂ ਨਾ, ਵੀ ਮਹਾਰਾਜ ਵੀ ਮੈਂ ਸਖੀ ਸਰਵਰੀਆਂ ਨੂੰ ਮੰਨਣ ਵਾਲਿਆਂ ਦੇ ਘਰ ਜੇ ਚਲੀ ਗਈ ਤੇ ਮੈਨੂੰ ਤੇਰੇ ਦਰ ਨਹੀਂ ਆਉਣ ਦੇਣਾ।
ਜੀ ਜੀ।
ਉਹ ਜਿਹੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਉਹਨਾਂ ਦਾ ਕਰਕੇ ਮਹਾਰਾਜ ਨੇ ਵੇਖੋ ਆਪਣੇ ਵੱਲ ਖਿੱਚ ਕੇ ਮਹਾਰਾਜ ਨੇ ਆਪ ਹੀ ਖੇਡ ਵਰਤਾ ਦਿੱਤੀ। ਰਾਹ ਦੇ ਵਿੱਚ ਦੀਵਾਨ ਲਾ ਕੇ ਬਹਿ ਗਏ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਨੇ ਖੇਡ ਵਰਤਾਈ, ਮਹਾਰਾਜ ਨੇ ਦੋਨਾਂ ਨੂੰ। ਫਿਰ ਉਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਸੀ ਤੁਹਾਡੇ ਘਰ ਭਾਈ ਪੁੱਤਰ ਹੋਵੇਗਾ, ਉਹਦਾ ਨਾਮ ਭਾਈ ਰੂਪਾ ਰੱਖਣਾ। ਫਿਰ ਉਹ ਬੀਬੀ ਸੂਰਤੀ ਤੇ ਭਾਈ ਸਾਧੂ ਦੋਨੇ, ਮਾਤਾ ਸੂਰਤੀ ਤੇ ਬਾਬਾ ਸਾਧੂ ਜੀ ਛੇਵੇਂ ਪਾਤਸ਼ਾਹ ਦੇ ਕੋਲ ਬਾਅਦ ਚ ਜਾਣ ਲੱਗ ਗਏ। ਸਭ ਤੋਂ ਪਹਿਲਾਂ ਉਹਨੇ ਘਰ ਜਾ ਕੇ ਆਪਣੇ ਜਿਹੜੀ ਉਹ ਸਖੀ ਸਰਵਰਾਂ ਦੀ ਜਗ੍ਹਾ ਬਣਾਈ ਸੀ ਨਾ ਉਹ ਢਾਈ ਬੀਬੀ ਸੂਰਤੀ ਨਾਲ ਸਾਰਾ ਪਰਿਵਾਰ ਗੁਰਮੁਖ ਬਣ ਗਿਆ ਜੀ।
ਜੀ, ਜੀ। ਜੀ।
ਛੇਵੇਂ ਪਾਤਸ਼ਾਹ ਦੇ ਦਰ ਘਰ ਨਾਲ ਜੁੜ ਗਿਆ, ਆਉਣਾ ਜਾਣਾ ਹੋ ਗਿਆ। ਫਿਰ ਉੱਥੇ ਬਾਅਦ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਜਦੋਂ ਦਰ ਤੇ ਜਾਂਦੇ ਨਾ ਛੇਵੇਂ ਪਾਤਸ਼ਾਹ ਦੇ ਕੋਲ, ਫਿਰ ਮਹਾਰਾਜ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਦੇ ਆ ਵੀ ਤੁਹਾਡੇ ਘਰ ਪੁੱਤਰ ਹੋਊਗਾ। ਉਹਨਾਂ ਸਮਿਆਂ ਦੇ ਵਿੱਚ ਜੀ ਗਹਿਣੇ ਜ਼ਿਆਦਾ ਚਾਂਦੀ ਦੇ ਪਾਉਂਦੇ ਸਨ। ਆਪਾਂ ਇਤਿਹਾਸ ਦੇ ਜਿਹੜੇ ਆਪਾਂ ਜਾਣਦੇ ਆ ਨਾ, ਜਦੋਂ ਪੁਰਾਤਨ ਸਮੇਂ 'ਚ ਸੋਨੇ ਨਾਲੋਂ ਵੀ ਵੱਧ ਚਾਂਦੀ ਦੇ ਗਹਿਣਿਆਂ ਨੂੰ ਮਹੱਤਤਾ ਦਿੱਤੀ ਸੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ। ਚਾਂਦੀ ਦੇ ਗਹਿਣਿਆਂ ਨੂੰ ਬੜਾ ਜਾਣੀ ਮੰਨਿਆ ਜਾਂਦਾ ਸੀ, ਸੋਹਣਾ ਸੁੰਦਰ ਮੰਨਿਆ ਜਾਂਦਾ ਸੀ। ਤੇ ਮਹਾਰਾਜ ਕਹਿੰਦੇ ਵੀ ਚਾਂਦੀ ਵਰਗਾ ਪੁੱਤਰ ਹੋਊਗਾ ਤੁਹਾਡੇ। ਤੇ ਚਾਂਦੀ ਨੂੰ ਗੁਰਬਾਣੀ 'ਚ ਆਪਾਂ ਕਹਿੰਦੇ ਆ ਵੀ ਰੂਪਾ ਕਹਿੰਦੇ ਆ, ਤੇ ਮਹਾਰਾਜ ਕਹਿੰਦੇ ਉਹਦਾ ਨਾਂ ਵੀ ਰੂਪਾ ਰੱਖਣਾ ਹੈ ਤੁਸੀਂ।
ਰੂਪਾ ਕਹਿੰਦੇ ਆ।
ਮਹਾਰਾਜ ਨੇ ਫਿਰ ਉਹਨਾਂ ਨੂੰ ਆਖਿਆ ਵੀ ਤੁਹਾਡੇ ਨਾਂ ਤੇ ਨਗਰ ਵਸਣਗੇ, ਤੇ ਭਾਈ ਰੂਪੇ ਦੀਆਂ ਅੱਗੇ ਪੀੜ੍ਹੀਆਂ ਦੇ ਨਾਮ ਤੇ ਵੀ ਭਾਈ ਰੂਪਾ, ਭਾਈ ਭਗਤਾ, ਸਾਰੇ ਜਿਹੜੇ ਅਗਲੇ ਨਗਰ ਨੇ ਨਾ ਜੀ, ਭਾਈ ਕੇ ਸਾਰੇ ਨਗਰ, ਇਹ ਤਕਰੀਬਨ 21 ਨਗਰ ਦੱਸਦੇ ਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਇਹ ਇੰਨੇ ਨਗਰ ਮਹਾਰਾਜ ਨੇ ਵਸਾਏ।
ਨਗਰ, ਵਾਹਿਗੁਰੂ।
ਇਹ ਇੱਥੇ ਮਹਾਰਾਜ ਇੱਥੋਂ ਦੇ ਰਹਿਣ ਵਾਲੇ ਬਾਬਾ ਆਕਲ ਜੀ, ਉਹਨਾਂ ਦੀ ਪੁੱਤਰੀ ਜਿਹੜੀ ਬੀਬੀ ਸੂਰਤੀ WADDE GHAR ਦੇ ਰਹਿਣ ਵਾਲੇ, ਇੱਥੇ ਮਹਾਰਾਜ ਆਏ।
ਬੀਬੀ ਸੂਰਤੀ ਦਾ ਆਨੰਦ ਕਾਰਜ ਕਿਹੜੀ ਜਗ੍ਹਾ ਹੋਇਆ ਸੀ?
ਬੀਬੀ ਸੂਰਤੀ ਦੇ ਆਨੰਦ ਘਰ ਇੱਥੇ ਵੱਡੇ ਘਰ ਹੋਏ ਸੀ। ਬਾਬੇ ਆਕਲ ਦੀ ਜਗ੍ਹਾ ਜਿਹੜੀ ਹੈ ਨਾ, ਉਹਨਾਂ ਦੇ ਸਥਾਨ ਵੀ ਬਣੇ ਹੋਏ ਨੇ।
ਅੱਛਾ ਜੀ।
ਜਿਹੜਾ ਉਹਨਾਂ ਦਾ ਘਰ ਹੈ ਪੁਰਾਤਨ ਬਾਬਾ ਆਕਲ ਜੀ ਦਾ, ਉਹ ਤਾਂ ਨਗਰ ਦੇ ਵਿੱਚ ਹੀ ਸੀਗਾ।
ਅੱਛਾ ਜੀ।
ਉਹ ਫਿਰ ਹੁਣ ਜਗ੍ਹਾ ਬਾਅਦ ਦੇ ਵਿੱਚ ਇੱਥੇ ਇਮਾਰਤਾਂ ਬਣਦੀਆਂ ਗਏ, ਘਰ ਬਣ ਗਏ।
ਅੱਛਾ।
ਪਰ ਜਿਹੜਾ ਮਤਲਬ ਦੱਸਦੇ ਆ ਵੀ ਇੱਥੇ ਇੱਕ ਜਗ੍ਹਾ ਹੁੰਦੀ ਸੀ ਪਿੰਡ ਦੇ ਵਿਚਕਾਰ ਸੀਗੀ, ਪਰ ਜਿਹੜੇ ਉਹਨਾਂ ਦੇ ਅਸਥਾਨ ਆ ਨਾ ਜਿੱਥੇ ਉਹ ਮਤਲਬ ਰਹਿੰਦੇ ਭਗਤੀ ਕਰਦੇ, ਉਹ ਅਸਥਾਨ ਉਹਨਾਂ ਦੇ ਨਗਰ ਤੋਂ ਬਾਹਰ-ਬਾਹਰ ਮੰਗਾ ਰੋਡ ਬਣਦਾ।
ਅੱਛਾ ਜੀ।
ਮੰਗਾ ਪਿੰਡ ਆ ਇੱਥੋਂ ਨਾਲ ਹੀ, ਮੰਗੇ ਤੇ ਵੱਡੇ ਘਰ ਦੋਨਾਂ ਦੇ ਵਿਚਾਲੇ ਉਹ ਸਥਾਨ ਬਣਿਆ ਬਾਬਾ ਅਕਲ ਜੀ ਦਾ।
ਜੀ। ਠੀਕ ਆ।
ਹਾਂਜੀ।
ਉਹ ਉਹਨਾਂ ਦਾ ਅਸਲ ਸਥਾਨ ਉਹ ਆ ਜਾਂ ਬਾਅਦ ਚ ਬਣਾਇਆ?
ਉੱਥੇ ਸਥਾਨ ਬਾਅਦ ਚ ਬਣਾਇਆ ਜੀ, ਬਾਅਦ ਚ ਬਣਾਇਆ।
ਮਤਲਬ ਜਿਹੜਾ ਉਹਨਾਂ ਦਾ ਘਰ ਸੀਗਾ ਉਹ ਕਿੱਥੇ ਆ, ਉਹਦਾ ਨਹੀਂ ਪਤਾ।
ਨਿੱਜੀ ਘਰ ਪਿੰਡ ਦੇ ਵਿੱਚ ਸੀ ਪਹਿਲਾਂ ਦੇ ਜੀ।
ਅੱਛਾ।
ਹਾਂਜੀ, ਉਹ ਬਾਅਦ ਦੇ ਵਿੱਚ ਜਾਣੀ ਦੀ ਇਹਨਾਂ ਨੇ ਇਹ ਕਹਿ ਲਓ ਵੀ ਉਸ ਸਮੇਂ ਇੰਨਾ ਨਹੀਂ ਸੀਗਾ, ਉਹ ਫਿਰ ਘਰ ਪੈਂਦੇ ਗਏ, ਇਮਾਰਤਾਂ ਬਣਦੀਆਂ ਗਈਆਂ, ਇੱਦਾਂ ਲੋਕ ਵੱਸਦੇ ਗਏ, ਅੱਗੇ ਦੀ ਅੱਗੇ ਅਲੋਪ ਹੋ ਗਿਆ।
ਉਹ ਵਿੱਚ ਕਿਤੇ ਅਲੋਪ ਹੋ ਗਿਆ।
ਇੱਥੋਂ ਦੇ ਮਿਸਤਰੀ ਸਿੰਘਾਂ ਦਾ ਪਰਿਵਾਰ ਸੀ ਬਾਬਾ ਅਕਲ ਜੀ, ਤੇ ਬੜੇ ਹੁਣ ਵੀ ਸਿੰਘ ਹਰ ਸਾਲ ਆਪਾਂ ਬਾਬਾ ਅਕਲ ਜੀ ਦੀ ਯਾਦ ਦੇ ਵਿੱਚ ਵੀ ਦੀਵਾਨ ਵੀ ਲੱਗਦੇ ਆ।
ਅੱਛਾ ਜੀ। ਠੀਕ ਹੈ।
ਹਾਂਜੀ।
ਤੇ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿੰਨਾ ਸਮਾਂ ਬਿਰਾਜੇ ਇਹਦੇ ਬਾਰੇ?
ਇੱਥੇ ਮਹਾਰਾਜ ਥੋੜਾ ਸਮਾਂ ਆਏ ਆ ਜੀ, ਮਤਲਬ ਇੱਥੇ ਆ ਕੇ ਮਹਾਰਾਜ ਨੇ ਆਹ ਜਿਹੜਾ ਪੁਰਾਤਨ ਰੁੱਖ ਜਿੱਥੇ ਆਪਾਂ ਖੜੇ ਆ, ਆਹ ਰੁੱਖ ਦੇ ਨਾਲ ਮਹਾਰਾਜ ਨੇ ਇੱਥੇ ਘੋੜਾ ਬੰਨਿਆ ਦੱਸਿਆ ਜਾਂਦਾ ਹੈ।
ਹਾਂਜੀ ਹਾਂ। ਅੱਛਾ ਜੀ।
ਇੱਥੇ ਪਿਛਲੇ ਪਾਸੇ ਸਰੋਵਰ ਬਣਿਆ ਹੋਇਆ ਜੀ, ਇੱਥੇ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵਕਤ ਕਹਿੰਦੇ ਇਸ਼ਨਾਨ ਵੀ ਕੀਤਾ ਹੈ।
ਜੀ। ਠੀਕ ਹੈ।
ਹਾਂਜੀ, ਇੱਥੇ ਮਹਾਰਾਜ ਰਹੇ ਕੁਝ ਸਮਾਂ
ਮਤਲਬ ਜਿਵੇਂ ਇੱਕ ਦਿਨ, ਦੋ ਦਿਨ ਜਾਂ ਇਸ ਤਰ੍ਹਾਂ, ਜਾਂ ਮਤਲਬ ਇੱਕ?
ਜਦੋਂ ਡਰੋਲੀ ਆਏ ਸੀ ਮਹਾਰਾਜ। ਹਾਂ, ਨਹੀਂ ਇਹ ਇਤਿਹਾਸ ਦੇ ਵਿੱਚ ਹਜੇ ਨਹੀਂ ਇਹਨਾਂ ਨੇ ਕੋਈ ਜ਼ਿਕਰ ਆਇਆ ਵੀ ਇਹਨਾਂ ਇਹ ਵੀ ਮਹਾਰਾਜ ਨੇ ਇੱਥੇ ਚਰਨ ਪਾਏ ਬਾਬਾ ਆਕਲ ਜੀ ਕਰਕੇ, ਬਾਬਾ ਆਕਲ ਜੀ ਕਰਕੇ ਇਸ ਨਗਰ ਨੂੰ ਨਵਾਜਿਆ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ।
ਠੀਕ ਹੈ, ਕੁਝ ਸਮਾਂ ਰਹੇ। ਠੀਕ ਆ। ਠੀਕ ਜੀ।
ਹਾਂਜੀ, ਆਏ ਆ ਇਸ ਜਗ੍ਹਾ ਤੇ, ਪਰ ਆਪਾਂ ਨੇ ਇਹ ਨਹੀਂ ਕਹਿ ਸਕਦੇ ਵੀ ਉਹ ਕਿੰਨੇ ਦਿਨ ਰਹੇ ਜਾਂ ਕਿੰਨਾ ਸਮਾਂ ਰਹੇ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ ਗਏ, ਸੰਗਤਾਂ ਵੀ ਇੱਥੇ ਮਹਾਰਾਜ ਦੇ ਚਰਨਾਂ ਚ ਆਉਂਦੀਆਂ ਰਹਿੰਦੀਆਂ।
ਠੀਕ। ਇਸ ਇਲਾਕੇ ਵਿੱਚ ਮਹਾਰਾਜ ਇੱਕੋ ਵਾਰੀ ਆਏ ਜਾਂ ਕਈ ਵਾਰ ਵਿਚਰੇ ਆ?
ਨਹੀਂ, ਇੱਕੋ ਵਾਰ ਹੀ ਵਿਚਰੇ ਮਹਾਰਾਜ ਸੱਚੇ ਪਾਤਸ਼ਾਹ, ਇੱਕੋ ਵਾਰੀ ਵਿਚਰੇ।
ਇੱਕ ਵਾਰੀ ਇਸ ਸਥਾਨ ਤੇ ਆਏ।
ਹਾਂਜੀ ਹਾਂਜੀ, ਇੱਕੋ ਵਾਰ ਆਏ।
ਠੀਕ ਹੈ।
ਇਹ ਸਾਰੇ ਜਿੰਨੇ ਨਗਰ ਨੇ ਨਾ ਜੀ, ਇੱਧਰ ਪਿੱਛੋਂ ਭਾਈ ਕੀ ਡਰੋਲੀ ਹੋ ਗਈ ਆ, ਇੱਧਰ ਨੂੰ ਭਾਈ ਕਾ ਭਗਤਾ ਹੋ ਗਿਆ, ਇਹ ਇੱਕ ਵਾਰੀ ਵੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਲੰਘੇ ਨੇ ਇੱਧਰਲੇ ਪਾਸੇ ਦੀ, ਮਹਾਰਾਜ ਚਰਨ ਪਾਉਂਦੇ ਮਿਹਰਾਂ ਕਰਦੇ, ਇੱਕ ਵਾਰੀ ਉਹ ਇੱਧਰਲੇ ਪਾਸੇ ਦੀ ਗਏ।
ਹਾਂਜੀ। ਹਾਂਜੀ। ਜੀ। ਠੀਕ ਹੈ। ਠੀਕ ਹੈ।
ਹਾਂਜੀ।
ਸੋ ਦਾਸ ਉਸੇ ਰਸਤੇ ਤੋਂ ਚੱਲਣ ਦੀ ਕੋਸ਼ਿਸ਼ ਕਰ ਰਿਹਾ ਜਿਹੜੇ ਜਿਹੜੇ ਰਸਤਿਆਂ ਤੋਂ ਸੱਚੇ ਪਾਤਸ਼ਾਹ ਜੀ ਅੱਗੇ ਅੱਗੇ ਨਗਰਾਂ ਦੇ ਵਿੱਚ ਵਿਚਰੇ ਤੇ ਚਰਨ ਪਾਉਂਦੇ ਰਹੇ। ਪਰ ਜੇ ਦੇਖਿਆ ਜਾਵੇ ਮਾਲਵਾ ਇਲਾਕਾ ਸਾਰਾ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਦੇ ਨਾਲ ਭਰਿਆ ਪਿਆ ਹੈ। ਮੈਨੂੰ ਲੱਗਦਾ ਕੋਈ ਵੀ ਨਗਰ ਇਹੋ ਜਿਹਾ ਨਹੀਂ ਹੋਵੇਗਾ ਜਿਸ ਨਗਰ ਵਿੱਚ ਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਾਂ ਉਹਨਾਂ ਦੀਆਂ ਫੌਜਾਂ ਜਾਂ ਉਹਨਾਂ ਦੇ ਸਿੱਖ ਨਾ ਲੰਘੇ ਹੋਣ ਉਹਨਾਂ ਸਮਿਆਂ ਦੇ ਵਿੱਚ। ਸੋ ਦਾਸ ਇਹ ਜੋ ਗੁਰਦੁਆਰਾ ਸਾਹਿਬ ਅੱਜ ਇਸ ਸਥਾਨ ਤੇ ਪਹੁੰਚਿਆ ਹੈ, ਸੋ ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਵੱਡੇ ਘਰ ਜਾਂ ਵੱਡਾ ਘਰ, ਜ਼ਿਲ੍ਹਾ ਮੋਗਾ ਵਿਖੇ ਸਥਿਤ ਹੈ।
ਪਾਤਸ਼ਾਹੀ ਛੇਵੀਂ।
ਤੇ ਇੱਥੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਜਿਹੜੇ ਨਗਰਾਂ ਨੂੰ ਗਏ ਆ, ਦਾਸ ਦੀ ਕੋਸ਼ਿਸ਼ ਹੋਵੇਗੀ ਉਹਨਾਂ ਉਹਨਾਂ ਨਗਰਾਂ ਵਿੱਚ ਜਾ ਕੇ ਉਹਨਾਂ ਗੁਰ ਸਥਾਨਾਂ ਦੇ ਆਪ ਜੀ ਨੂੰ ਦਰਸ਼ਨ ਕਰਵਾਵੇਗਾ। ਸੋ ਹੁਣ ਦਾਸ ਇਸ ਵੀਰ ਜੀ ਦਾ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਪਣਾ ਬੇਸ਼ਕੀਮਤੀ ਸਮਾਂ ਦਾਸ ਨੂੰ ਦਿੱਤਾ ਤੇ ਆਪ ਸਮੂਹ ਸੰਗਤਾਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਦਾ ਭਲਾ ਕਰਨ, ਇਸ ਨਗਰ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਸਰਬੱਤ ਦਾ ਹੀ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਜੋ ਇਤਿਹਾਸ ਲਿਖਿਆ ਹੋਇਆ ਹੈ, ਹੁਣ ਦਾਸ ਆਪ ਜੀ ਨੂੰ ਉਹ ਇਤਿਹਾਸ ਪੜ੍ਹ ਕੇ ਸੁਣਾਵੇਗਾ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਵੱਡਾ ਘਰ ਜਮਾ ਛੋਟਾ ਘਰ। ਇਹ ਨੰਬਰ 1 ਤੇ ਲਿਖਿਆ ਬਾਬਾ ਆਕਲ ਜੀ। ਪਿੰਡ ਵੱਡੇ ਘਰ ਵਿਖੇ ਬਾਬਾ ਆਕਲ ਜੀ ਰਹਿੰਦੇ ਸਨ। ਆਪ ਜੀ ਨੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ। ਆਪ ਜੀ ਗੁਰੂ ਅਰਜਨ ਦੇਵ ਜੀ ਦੇ ਮੁੱਢਲੇ ਸੇਵਕਾਂ ਵਿੱਚੋਂ ਅਨੰਨ ਸੇਵਕ ਸਨ। ਇਤਿਹਾਸ ਵਿੱਚ ਬਚਨ ਹਨ, ਗੁਰ ਅਰਜਨ ਕਾ ਸਿੱਖ ਪਛਾਨੋ, ਵੱਡੇ ਗ੍ਰਹਿ ਤਾਂ ਕੋ ਗ੍ਰਹਿ ਮਾਨੋ, ਸੂਰਜ ਪ੍ਰਕਾਸ਼ ਗ੍ਰੰਥ। ਆਪ ਸੇਵਾ ਸਿਮਰਨ ਵਿੱਚ ਲੀਨ ਰਹਿੰਦੇ, ਕਿਰਤ ਕਮਾਈ ਕਰਦੇ, ਦਸਵੰਧ ਦੀ ਕਾਰ ਭੇਟ ਗੁਰੂ ਅਰਜਨ ਦੇਵ ਜੀ ਦੇ ਹਜ਼ੂਰ ਭੇਟ ਕਰਦੇ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਨੰਬਰ 2 ਤੇ ਲਿਖਿਆ ਬੀਬੀ ਸੂਰਤੀ ਜੀ। ਬਾਬਾ ਆਕਲ ਜੀ ਦੇ ਗ੍ਰਹਿ ਵਿਖੇ 1650 ਬਿਕਰਮੀ ਇੱਕ ਬੱਚੀ ਨੇ ਜਨਮ ਲਿਆ, ਜਿਸ ਦਾ ਨਾਮ ਬੀਬੀ ਸੂਰਤੀ ਰੱਖਿਆ ਗਿਆ। ਬੱਚੀ ਦੇ ਜਵਾਨ ਹੋਣ ਤੇ ਲੜਕੀ ਦਾ ਰਿਸ਼ਤਾ ਕਰਨ ਵਾਸਤੇ ਲਾਗੀ ਭੇਜੇ, ਜੋ ਰਿਸ਼ਤਾ ਸਖੀ ਸਰਵਰ ਨੂੰ ਮੰਨਣ ਵਾਲੇ ਭਾਈ ਸਾਧੂ ਨੂੰ ਕਰ ਆਏ, ਜੋ ਕਿ ਤੁਕਲਾਣੀ ਪਿੰਡ ਦੇ ਰਹਿਣ ਵਾਲੇ ਸਨ। ਇਤਿਹਾਸ ਵਿੱਚ ਬਚਨ ਹਨ, ਸਾਧੂ ਸਰਵਰ ਸੇਵ ਕਮਾਵੈ, ਤੁਕਲਾਣੀ ਪਿਤ ਮਾਤ ਰਹਾਵੈ। ਵਿਆਹ ਦੀ ਮਿਥੀ ਤਰੀਕ 16 ਜੇਠ 1670 ਬਿਕਰਮੀ ਨੂੰ ਬਾਬਾ ਸਾਦਾ ਆਪਣੇ ਪੁੱਤਰ ਭਾਈ ਸਾਧੂ ਦੀ ਬਰਾਤ ਲੈ ਕੇ ਵੱਡੇ ਘਰ ਪਹੁੰਚ ਗਏ। ਬਰਾਤ 2 ਦਿਨ ਵੱਡੇ ਘਰ ਰੁਕੀ, ਪਿੰਡ ਦੀ ਸੰਗਤ ਨੇ ਸੇਵਾ ਕੀਤੀ। ਤੀਜੇ ਦਿਨ ਬਰਾਤ ਵਿਦਾ ਹੋਈ। ਜਾਣੀ ਜਾਣ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਨਾਜ਼ੁਕ ਰਿਸ਼ਤੇ ਨੂੰ ਸਮਝਦੇ ਹੋਏ ਵੱਡੇ ਘਰ ਅਤੇ ਡਰੋਲੀ ਭਾਈ ਦੇ ਵਿਚਕਾਰ ਦੀਵਾਨ ਸਜਾਇਆ ਸੀ। ਜਦੋਂ ਉਸ ਬੀਬੀ ਦੀ ਡੋਲੀ ਨੇੜੇ ਪੁੱਜੀ ਤਾਂ ਆਸਾ ਦੀ ਵਾਰ ਦੀ ਆਵਾਜ਼ ਆ ਰਹੀ ਸੀ। ਇਤਿਹਾਸ ਵਿੱਚ ਬਚਨ ਹਨ, ਚੌਪਈ ਡਰੋਲੀ ਨਿਕਟ ਜਬੈ ਚਲ ਆਏ, ਗੁਰ ਢਿਗ ਆਸਾ ਵਾਰ ਲਗਾਏ। ਬੀਬੀ ਜੀ ਨੇ ਕੁਹਾਰਾਂ ਨੂੰ ਕੁਝ ਲਾਲਚ ਦੇ ਕੇ ਡੋਲੀ ਹੇਠਾਂ ਰਖਾ ਲਈ ਅਤੇ ਉਤਰ ਕੇ ਦੀਵਾਨ ਵਿੱਚ ਚਲੇ ਗਏ। ਜਦੋਂ ਭਾਈ ਸਾਧੂ ਨੂੰ ਪਤਾ ਲੱਗਿਆ, ਉਹ ਕ੍ਰੋਧਵਾਨ ਹੋ ਗਿਆ ਤੇ ਤਲਵਾਰ ਖਿੱਚ ਕੇ ਬੀਬੀ ਨੂੰ ਲੈਣ ਚਲੇ ਗਏ। ਜਿਉਂ-ਜਿਉਂ ਨੇੜੇ ਗਏ, ਗੁੱਸਾ ਠੰਡਾ ਹੋ ਗਿਆ। ਤਲਵਾਰ ਪਾਸੇ ਰੱਖ ਕੇ ਦੀਵਾਨ ਵਿੱਚ ਬੈਠ ਗਏ। ਇੰਨੇ ਚਿਰ ਤੱਕ ਬੀਬੀ ਨੇ ਸਾਰੀ ਵਾਰਤਾ ਗੁਰੂ ਸਾਹਿਬ ਨੂੰ ਸੁਣਾ ਦਿੱਤੀ। ਪਾਤਸ਼ਾਹ ਜੀ ਨੇ ਕਿਹਾ, ਤੇਰੇ ਮਾੜੇ ਲੇਖ ਕੱਟ ਕੇ ਨਵੇਂ ਲਿਖ ਦਿੱਤੇ ਤੇ ਬਖਸ਼ਿਸ਼ ਕੀਤੀ ਕਿ ਲੋਕ ਸਿੱਖੀ ਤੇਰੇ ਦਰ ਤੋਂ ਲੈ ਕੇ ਜਾਇਆ ਕਰਨਗੇ।
ਬਾਬੇ ਸਾਧੂ ਨੇ ਘਰ ਜਾ ਕੇ ਸਖੀ ਸਰਵਰਾਂ ਦੀਆਂ ਮੜੀਆਂ ਕਬਰਾਂ ਢਾਹ ਦਿੱਤੀਆਂ। ਗੁਰੂ ਆਸ਼ੇ ਅਨੁਸਾਰ ਜੀਵਨ ਜਿਉਣ ਲੱਗੇ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੱਡੇ ਘਰ ਆਉਣਾ। ਜਦੋਂ ਗੁਰੂ ਸਾਹਿਬ ਦੂਜੀ ਵਾਰ ਡਰੋਲੀ ਭਾਈ ਆਏ ਤਾਂ ਗੁਰੂ ਸਾਹਿਬ ਜੀ ਸੰਗਤਾਂ ਨੂੰ ਤਾਰਦੇ ਹੋਏ ਡਰੋਲੀ ਭਾਈ ਤੋਂ ਸਿੱਧੇ ਹੀ ਫੌਜਾਂ ਸਮੇਤ 13 ਸਾਉਣ 1688 ਵਿਕਰਮੀ ਨੂੰ ਸਵਾਰ ਹੋ ਕੇ ਵੱਡੇ ਘਰ ਆ ਉਤਰੇ। ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ। ਇੱਥੋਂ ਦੇ ਚੌਧਰੀ ਰਾਏ ਭਾਗਮਲ ਅਤੇ ਬਾਬਾ ਆਕਲ ਜੀ ਆਦਿ ਸਿੱਖਾਂ ਨੇ ਬੜੇ ਹੀ ਪ੍ਰੇਮ ਨਾਲ ਸੇਵਾ ਕੀਤੀ। ਗੁਰੂ ਸਾਹਿਬ ਜੀ ਇੱਥੇ 5 ਦਿਨ ਠਹਿਰੇ ਸਨ। ਹਵਾਲਾ ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ। ਅੱਗੇ ਨੰਬਰ 4 ਤੇ ਲਿਖਿਆ ਹੈ ਭਾਈ ਬਿਧੀ ਚੰਦ ਦਾ ਘੋੜਾ ਲੈ ਕੇ ਆਉਣਾ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਦੋਂ ਭਾਈ ਬਿਧੀ ਚੰਦ ਜੀ ਦੂਜਾ ਘੋੜਾ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਲੈ ਕੇ ਆਏ ਤਾਂ ਘੋੜੇ ਤੇ ਸਵਾਰ ਹੋ ਕੇ ਖੁਸ਼ੀ ਵਿੱਚ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੈ ਗਾਉਂਦਾ ਹੋਇਆ ਅੰਮ੍ਰਿਤ ਵੇਲੇ ਹਰੀ ਕੇ ਪੱਤਣ ਲੰਘ ਕੇ ਰੋਟੀ ਵੇਲੇ ਨੂੰ ਵੱਡੇ ਘਰ ਵਿਖੇ ਬਾਬਾ ਆਕਲ ਤਰਖਾਣ ਸਿੱਖ ਦੇ ਘਰ ਉਤਰਿਆ। ਘੋੜੇ ਨੂੰ ਮਾਲਸ਼ ਕਰਾਈ, ਨਿਹਾਰੀ ਦਿੱਤੀ, ਆਪ ਪ੍ਰਸ਼ਾਦ ਛਕ ਕੇ ਸਵਾਰ ਹੋ ਕੇ ਮਾਘ ਵਦੀ ਪੰਚਮੀ ਦਿਨ ਚੜ੍ਹੇ ਕਾਂਗੜ ਪਿੰਡ ਗੁਰੂ ਜੀ ਪਾਸ ਜਾ ਪੁੱਜਿਆ। ਕਿਸੇ ਨੇ ਗੁਰੂ ਜੀ ਨੂੰ ਦੱਸਿਆ ਕਿ ਬਿਧੀ ਚੰਦ ਆਇਆ ਤਾਂ ਗੁਰੂ ਸਾਹਿਬ ਉੱਠ ਕੇ ਅੱਗੇ ਹੋਏ ਤੇ ਛਾਤੀ ਨਾਲ ਲਾ ਕੇ ਕਿਹਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇਸ ਦੇ ਬਾਰੇ ਹਵਾਲਾ ਦਿੱਤਾ ਹੈ ਤਵਾਰੀਖ ਗੁਰੂ ਖਾਲਸਾ। ਅੱਗੇ 5 ਨੰਬਰ ਤੇ ਲਿਖਿਆ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ। ਜਿਸ ਜਗ੍ਹਾ ਗੁਰੂ ਸਾਹਿਬ ਮਾਲਵੇ ਦੇ ਸਫ਼ਰ ਦੌਰਾਨ ਭਾਈ ਕੀ ਡਰੋਲੀ ਤੋਂ ਆ ਕੇ ਠਹਿਰੇ ਸਨ, ਗੁਰੂ ਸਾਹਿਬ ਜੀ ਦੀ ਯਾਦ ਵਿੱਚ ਪਹਿਲਾਂ ਥੜਾ ਸਾਹਿਬ ਬਣਿਆ ਸੀ। ਜਿੱਥੇ ਗੁਰੂ ਸਾਹਿਬ ਜੀ ਬਿਰਾਜੇ ਸਨ, ਉੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ 1921 ਵਿੱਚ ਪਹਿਲੀ ਵਾਰ ਬਣੀ। ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਦਾ ਕੰਮ ਲੋਕਲ ਕਮੇਟੀ ਕਰ ਰਹੀ ਹੈ। ਤੇ ਇੱਥੇ ਹੇਠਾਂ ਹਵਾਲਾ ਦਿੱਤਾ ਹੈ ਪੋਥੀ ਗੁਰਦੁਆਰਾ ਕੋਸ਼। ਇਤਿਹਾਸ ਦੀ ਸੇਵਾ ਬਾਬਾ ਕਰਨੈਲ ਸਿੰਘ ਜੀ, ਭਾਈ ਹਰਵਿੰਦਰ ਸਿੰਘ ਜੀ ਅਤੇ ਭਾਈ ਚਰਨਜੀਤ ਸਿੰਘ ਜੀ ਤੋਂ ਲਈ। ਇਹਨਾਂ ਦਾ ਸੰਪਰਕ ਨੰਬਰ ਵੀ ਇੱਥੇ ਲਿਖਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਹੁਣ ਗੁਰਦੁਆਰਾ ਸਾਹਿਬ ਤੋਂ ਨਗਰ ਵੱਡਾ ਘਰ ਦੇ ਵਿੱਚ ਆ ਚੁੱਕਿਆ ਹੈ ਤੇ ਇੱਥੇ ਜੋ ਇਹ ਤੁਸੀਂ ਘਰ ਦੇਖ ਰਹੇ ਹੋ, ਇਹ ਬਾਬਾ ਆਕਲ ਜੀ ਦੇ ਪਰਿਵਾਰ ਦੇ ਵਿੱਚੋਂ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਇਹ ਘਰ ਹੈ। ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਇੱਥੇ ਉਹਨਾਂ ਦੇ ਪਰਿਵਾਰ ਦੇ ਜੀ ਰਹਿ ਰਹੇ ਹਨ। ਇਹ ਨਗਰ ਵੱਡੇ ਘਰ ਦੇ ਵਿੱਚ ਬਾਬਾ ਆਕਲ ਜੀ ਦੇ ਪਰਿਵਾਰਕ ਮੈਂਬਰਾਂ ਦਾ ਘਰ ਹੈ ਤੇ ਇੱਥੋਂ ਥੋੜ੍ਹੀ ਕੁ ਦੂਰ ਤੇ ਜਾ ਕੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਵੱਡਾ ਘਰ। ਬਾਬਾ ਆਕਲ ਜੀ ਇਸ ਨਗਰ ਦੇ ਨਿਵਾਸੀ ਸਨ ਤੇ ਉਹਨਾਂ ਦੀ ਬੇਟੀ ਬੀਬੀ ਸੂਰਤੀ ਜੀ, ਉਹਨਾਂ ਦਾ ਜਦੋਂ ਆਨੰਦ ਕਾਰਜ ਹੋਇਆ ਸੀ ਤੇ ਤੇ ਉਹਨਾਂ ਦੀ ਜਦੋਂ ਡੋਲੀ ਜਾ ਰਹੀ ਸੀਗੀ ਤਾਂ ਉਹ ਗੁਰਦੁਆਰਾ ਸਾਹਿਬ ਜਿੱਥੋਂ ਆਪਾਂ ਹੁਣ ਆਏ ਆ, ਉਸ ਸਥਾਨ ਤੇ ਬੀਬੀ ਸੂਰਤੀ ਜੀ ਨੇ ਕੁਹਾਰਾਂ ਨੂੰ ਕਿਹਾ ਵੀ ਮੇਰੀ ਡੋਲੀ ਨੂੰ ਰੋਕੋ ਤੇ ਇੱਥੇ ਛੇਵੇਂ ਪਾਤਸ਼ਾਹ ਜੀ ਦਾ ਦੀਵਾਨ ਲੱਗਿਆ ਹੈ ਤੇ ਮੈਂ ਇੱਕ ਵਾਰ ਉੱਥੇ ਜਾਣਾ ਹੈ। ਸੋ ਬੀਬੀ ਸੂਰਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਪਹੁੰਚੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੀ ਬਖਸ਼ਿਸ਼ ਕੀਤੀ ਬੀਬੀ ਸੂਰਤੀ ਦੇ ਉੱਪਰ, ਤੇ ਜਿਹੜਾ ਉਸ ਦਾ ਪਤੀ ਸੀ ਸਖੀ ਸਰਵਰ ਨੂੰ ਮੰਨਣ ਵਾਲਾ, ਉਹ ਵੀ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਕਾ ਸਿੱਖ ਬਣ ਗਿਆ। ਤੇ ਫਿਰ ਵਾਪਸ ਉਹਨੇ ਘਰ ਦੇ ਵਿੱਚ ਜਾ ਕੇ ਆਪਣੇ ਜੋ ਸਖੀ ਸਰਵਰਾਂ ਦੇ ਉਹਦੇ ਘਰ ਸਥਾਨ ਬਣੇ ਸੀ ਜਾਂ ਜਗ੍ਹਾ ਬਣੀ ਸੀ ਤੇ ਉਹਨੂੰ ਢਾਹ ਦਿੱਤਾ। ਤੇ ਇਸ ਤਰ੍ਹਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਉਹਨਾਂ ਦੇ ਪਰਿਵਾਰ ਵਿੱਚ ਸ਼ੁਰੂ ਹੋਈ। ਬਾਬਾ ਆਕਲ ਜੀ ਦੇ ਪਰਿਵਾਰ ਦੇ ਮੈਂਬਰ ਬਾਬਾ ਆਕਲ ਜੀ ਦੀ ਅੰਸ਼ ਵੰਸ਼ ਇਸ ਸਥਾਨ ਤੇ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਪਿੰਡ ਵੱਡੇ ਘਰ ਤੋਂ ਬਾਹਰ ਬਾਹਰ ਜੋ ਬਾਬਾ ਆਕਲ ਜੀ ਦਾ ਸਥਾਨ ਬਣਿਆ ਹੋਇਆ ਹੈ ਉੱਥੇ ਪਹੁੰਚਿਆ ਹੈ। ਪਿੰਡ ਤੋਂ ਬਾਹਰ ਕਾਫੀ ਦੂਰ, ਤਕਰੀਬਨ 2-3 ਕਿਲੋਮੀਟਰ ਦੂਰ ਆ ਕੇ ਇਹ ਖੇਤਾਂ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਹੈ। ਬਾਬਾ ਆਕਲ ਜੀ ਦੇ ਜੋ ਅੰਸ਼ ਵੰਸ਼ ਵਿੱਚੋਂ ਹਨ, ਉਹਨਾਂ ਦੇ ਦੱਸਣ ਮੁਤਾਬਕ ਬਾਬਾ ਆਕਲ ਜੀ ਇਸ ਸਥਾਨ ਤੇ ਆ ਕੇ ਭਗਤੀ ਕਰਿਆ ਕਰਦੇ ਸਨ ਤੇ ਉਹਨਾਂ ਤੋਂ ਬਿਨਾਂ ਇੱਥੇ ਬਾਅਦ ਵਿੱਚ ਕੋਈ ਹੋਰ ਸਾਧੂ ਮਹਾਂਪੁਰਖ ਵੀ ਰਿਹਾ ਕਰਦੇ ਸੀ, ਉਹ ਵੀ ਇੱਥੇ ਬੰਦਗੀ ਕਰਿਆ ਕਰਦੇ ਸਨ। ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਹੈ।